ਗੁਰੂ ਗੋਬਿੰਦ ਸਿੰਘ ਜੀ ਦੇ ਆਪਾਰ ਤੋਂ ਸਮਾਤਾ ਤੱਕ ਗੁਰਦੁਆਰਾ ਆਪਗੜੀ ਟੋਕਰ ਪਰ ਆਲਮੀ ਆबादी ਬਟਾਲਾ ਤੋਂ ਵਿਚਾਲ ਨਗਰ ਦੀ ਸਜਾਇਆ ਗਿਆ ਪੰਜਾ ਪਿਆਰਿਆਂ ਦੀ ਗਵਾਈ ਸੈਭ ਸੇਬ ਸਿੰਘ ਸਾਹਿਬ ਜੀ ਦੇ ਛਤਰ ਛਾਇਆ ਹੇਠ ਇਹ ਨਗਰ ਕੀਰਤਨ ਬਟਾਲਾ ਦੀ ਪ੍ਰਕਰਮਾ ਕਰਦਾ ਹੋਇਆ ਵੱਖ-ਵੱਖ ਪਲਾਵਾਂ ਦੀ ਹੁੰਦਾ ਹੋਇਆ ਜਾਮਲੇ ਗੁਰਦੁਆਰਾ ਸਾਹਿਬ ਸਨਾਰ ਤੇ ਆ ਰਸਤੇ ਵਿੱਚ ਸੰਤਾਵਲੋਂ ਅਨੁਸਾਰ ਦੇ ਲੰਗਰ ਲਗਾਏ ਗਏ ਸਨ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਪਾਓ ਨਿਸ਼ਾਨਾ ਅਤੇ ਪੰਜਾਬ ਪਿਆਰਿਆ ਨੂੰ ਸਿਰਪਾਓ ਦੇ ਕੇ ਆਪਣੀ ਸ਼ਰਧਾ ਦਾ ਪ੍ਰਗਟਾਵਾ ਕੀਤਾ ਗਿਆ ਇਸ ਵਿੱਚ ਧਾਰਮਿਕ ਰਾਜਨੀਤਿਕ ਅਤੇ ਪਰਵਕਸ਼ੀ ਜੀਤਾਵਲੋਂ ਇਹ ਭਾਗ ਲਿਆ ਗਿਆ ਅਤੇ ਸਜਦਾ ਕੀਤਾ ਗਿਆ ਆਓ ਤੁਹਾਨੂੰ ਨਗਰ ਕੀਰਤਨ ਦੇ ਦਰਸ਼ਨ ਕਰਾਉਣੇ ਬਣੇ ਸਰਦੀ ਕਮਾਲ ਦਸ਼ਮ ਪਿਤਾ ਅਮ੍ਰਿਤਧਾਤੇ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਗੁਰਦੁਆਰਾ ਰਾਮਗੜੀਆ ਸਿੰਘ ਸਭਾ ਨਵੀਂ ਆਬਾਦੀ ਸ਼ੁਕਰਪੁਰਾ ਬਟਾਲਾ ਵੱਲੋਂ ਖਾਲਸਾਈ ਜਾਹੋ ਜਹਾਲ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਅਤੇ ਪੰਜ ਪਿਆਰੇ ਸਾਬਾਨ ਦੀ ਅਗਵਾਹੀ ਹੇਠ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਇਹ ਨਗਰ ਕੀਰਤਨ ਐਤਵਾਰ ਨੂੰ ਸਵੇਰੇ 8 ਵਜੇ ਖਾਲਸਾਈ ਜਕਾਰਿਆਂ ਦੇ ਨਾਲ ਆਰੰਭ ਹੋਇਆ ਜੋ ਗੁਰਦੁਆਰਾ ਸਿੰਘ ਸਭਾ ਰਾਮਗੜੀਆ ਤੋਂ ਆਰੰਭ ਹੋ ਕੇ ਸ਼ੁਕਰਪੁਰਾ ਅਤੇ ਸ਼ਾਮ ਨੂੰ ਗੁਰਦੁਆਰਾ ਸਿੰਘ ਸਭਾ ਸ਼ੁਗਰਪੁਰਾ ਵਿਖੇ ਸਮਾਪਤ ਹੋਇਆ ਨਗਰ ਕੀਰਤਨ ਦਾ ਵੱਖ-ਵੱਖ ਪੜਾਵਾਂ ਅਤੇ ਸੁਸਾਇਟੀਆਂ ਅਤੇ ਗੁਰਦੁਆਰੇ ਸਹਿਬਾਨ ਕਮੇਟੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਕੁਲਬੀਰ ਸਿੰਘ ਵਿਧਦੀ ਠੇਕੇਦਾਰ ਗੁਰਮੁਖ ਸਿੰਘ ਫੁੱਲ ਸੁਖਜਿੰਦਰ ਸਿੰਘ ਸੋਹਾ ਲਤੇ ਹੋਰ ਆਗੂਆਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦਿਹਾੜੇ ਨੂੰ ਸੰਗਤਾਂ ਨੂੰ ਵਧਾਈ ਦਿੱਤੀ ਅਤੇ ਨਗਰ ਕੀਰਤਨ ਦੌਰਾਨ ਮਿਲੇ ਸਹਿਯੋਗ ਲਈ ਸਭ ਦਾ ਧੰਨਵਾਦ ਕੀਤਾ ਇਸ ਮੌਕੇ ਬਟਾਲਾ ਪੁਲਿਸ ਦੇ ਵੱਖ-ਵੱਖ ਅਧਿਕਾਰੀਆਂ ਵੱਲੋਂ ਸ਼ਿਰਕਤ ਕੀਤੀ ਗਈ ਜਿਸ ਵਿੱਚ ਡੀਐਸਪੀ ਸਿਟੀ ਸੰਜੀਵ ਕੁਮਾਰ ਐਸਐਚਓ ਸਿਟੀ ਸੁਖਜਿੰਦਰ ਸਿੰਘ ਅਤੇ ਸਾਬਾ ਸਰਪੰਚ ਬੋਦੇ ਦੀ ਖੂਈ ਤੋਂ ਨਤਮਸਤ ਹੋਏ ਅਤੇ ਪੰਜ ਪਿਆਰਿਆਂ ਨੂੰ ਸਿਰੋਪਾਓ ਪਾ ਕੇ ਸ਼ਰਧਾਦਾਈ ਜ਼ਹਾਰ ਕੀਤਾ ਨਗਰ ਕੀਰਤਨ ਦੇ ਸਵਾਗਤ ਚ ਵੱਖ-ਵੱਖਤਾਵਾਂ ਤੇ ਸਵਾਗਤ ਘੇਟ ਬਣਾਏ ਅਤੇ ਸੰਗਤਾਂ ਵੱਲੋਂ ਉੱਚਾ ਦੇ ਨਾਲ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ ਵਕ ਵਕ ਮਹੱਲਿਆਂ ਦੇ ਗੁਰਦੁਆਰਾ ਸਾਹਿਬਾਨ ਦੀਆਂ ਕਮੇਟੀਆਂ ਪ੍ਰਬੰਧਕ ਕਮੇਟੀਆਂ ਵੱਲੋਂ ਪਾਲਕੀ ਸਾਹਿਬ ਨੂੰ ਨਤਮਸਤਕੁਨ ਦਿਆ ਪੰਜ ਪਿਆਰੇ ਸਾਹਿਬਾਨ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਪਾਵਨ ਪਾਲਕੀ ਸਾਹਿਬ ਦੇ ਨਾਲ ਚੱਲ ਰਹੀਆਂ ਸੰਗਤਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਮहिमा ਚੇਸ਼ ਬਦਗਾਇਨ ਕਰਕੇ ਆਪਣੀ ਹਾਜ਼ਰੀ ਲਗਾਈ ਪਾਲਕੀ ਸਾਹਿਬ ਦੀ ਸੇਵਾ ਸਤਨਾਮ ਸਿੰਘ ਪੱਡਾ ਮੂਲਾਵਾਲ ਵੱਲੋਂ ਨਿਭਾਈ ਗਈ ਨਗਰ ਕੀਰਤਨ ਦੇ ਅੱਗੇ ਸੇਵਾਦਾਰਾਂ ਵੱਲੋਂ ਛਾੜੂ ਲਗੋਨ ਦੀ ਸੇਵਾ ਵੀ ਕੀਤੀ ਗਈ ਨਗਰ ਕੀਰਤਨ ਦੌਰਾਨ ਬੈਂਡ ਵਾਜੇ ਵਾਲਿਆਂ ਨੇ ਮਨੋਹਰ ਤੋਂ ਤੁਨਾ ਰਾਹੀ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਲਵਾਈ ਇਹ ਨਗਰ ਕੀਰਤਨ 'ਚ ਵੱਡੀ ਗਿਣਤੀ 'ਚ ਸੇਵਾਦਾਰਾਂ ਨੇ ਯੋਗਦਾਨ ਪਾਇਆ ਇਸ ਮੌਕੇ ਪ੍ਰਧਾਨ ਐਡਵੋਕੇਟ ਕੁਲਬੀਰ ਸਿੰਘ ਵਰਦੀ ਠੇਕੇਦਾਰ ਗੁਰਮੁਖ ਸਿੰਘ ਫੁੱਲ ਸੁਖਜਿੰਦਰ ਸਿੰਘ ਸੋਹਲ ਪ੍ਰਿੰਸਪਾਲ ਸਿੰਘ ਜਸਬੀਰ ਸਿੰਘ ਖੋਖਰ ਸੁਖਦੇਵ ਸਿੰਘ ਖੋਖਰ ਹਰਪਾਲ ਸਿੰਘ ਚਾਚੋਵਲੀਆ ਹਰਪ੍ਰੀਤ ਸਿੰਘ ਚਾਚੋਵਲੀਆ ਗੁਰਜੀਤ ਸਿੰਘ ਚੈਨਿਵਾਨ ਸੁਖਦੀਪ ਸਿੰਘ ਚੈਨੇਵਾਲਾ ਸੁਖਦੀਪ ਸਿੰਘ ਬਾਬਾ ਰਵਿੰਦਰ ਸਿੰਘ ਗਰੰਥੀ ਆਦਿ ਸਮੇਤ ਵੱਡੀ ਗਿਣਤੀ ਚ ਸੰਗਤਾਂ ਹਾਜ਼ਰ ਸਨ